पुलिस वाले मेरे हिसाब से क्या कर रहे हैं, मेरे ये नहीं समझ में आ रहा है। पुलिस वाले क्या कर रहे हैं? इधर से नहीं इनको हटा।
ਮੋਬਾਈਲ।
ਅੱਗ ਵਾਂਗ ਵਾਇਰਲ ਹੋ ਰਹੀ ਇਹ ਵੀਡੀਓ ਜ਼ਿਲ੍ਹਾ Kapurthala ਦੇ ਥਾਣਾ ਕੋਤਵਾਲੀ ਦੀ ਹੈ, ਜਿਸ ਵਿੱਚ ਨਜ਼ਰ ਆ ਰਹੇ ਦੋ ਧੜੇ ਦੇਖੋ ਕਿਵੇਂ ਇੱਕ ਦੂਜੇ ਦੀ ਜਾਨ ਦੇ ਵੈਰੀ ਬਣੇ ਹੋਏ ਨੇ। ਜਦੋਂ ਸਾਡੇ ਸਹਿਯੋਗੀ ਪੱਤਰਕਾਰ ਨੇ ਇਸ ਵੀਡੀਓ ਦੀ ਛਾਣਬੀਣ ਕੀਤੀ ਤਾਂ ਪਤਾ ਚੱਲਿਆ ਕਿ ਲੜ ਝਗੜ ਰਹੇ ਇਹ ਲੋਕ ਪਿੰਡ ਅਲੋਦੀਪੁਰ ਦੇ ਹਨ ਤੇ ਇਹਨਾਂ ਦਾ ਵੰਡ ਨੂੰ ਲੈ ਕੇ ਆਪਸੀ ਤਕਰਾਰ ਚੱਲ ਰਿਹਾ ਹੈ, ਜਿਸ ਨੂੰ ਇਹ ਲੋਕ ਥਾਣੇ ਬੈਠ ਕੇ ਹੱਲ ਕਰਨਾ ਚਾਹੁੰਦੇ ਸੀ। ਪਰ ਜਿਵੇਂ ਹੀ ਇਹ ਲੋਕ ਥਾਣੇ ਦੀ ਹਦੂਦ ਅੰਦਰ ਪਹੁੰਚੇ ਤਾਂ ਕਲੇਸ਼ ਨੂੰ ਨਿਪਟਾਉਣ ਦੀ ਥਾਂ ਇੱਕ ਨਵੀਂ ਮੁਸੀਬਤ ਗਲ ਪਾ ਬੈਠੇ। ਦੋਵੇਂ ਧਿਰਾਂ ਵਿੱਚ ਗੱਲ ਤੂੰ ਤੂੰ ਮੈਂ ਮੈਂ ਤੋਂ ਸ਼ੁਰੂ ਹੋ ਕੇ ਵੱਧਦੀ ਵੱਧਦੀ ਡਾਂਗਾ ਸੋਟਿਆਂ ਤੇ ਘਸੁੰਨ ਮੁੱਕਿਆਂ ਤੱਕ ਪਹੁੰਚ ਗਈ, ਪਰ ਇਹਨਾਂ ਨੂੰ ਛੁਡਾਉਣ ਦੀ ਕਿਸੇ ਨੇ ਜ਼ਹਿਮਤ ਨਹੀਂ ਸਮਝੀ। ਮੌਕੇ ਤੇ ਖੜੀ ਤਮਾਸ਼ਬੀਨ ਪੁਲਿਸ ਨੇ ਵੀ ਤਮਾਸ਼ਾ ਦੇਖਿਆ। ਹੁਣ ਜਿਵੇਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤਾਂ ਲੋਕਾਂ ਨੇ ਪੁਲਿਸ ਖਿਲਾਫ ਖੂਬ ਭੜਾਸ ਕੱਢੀ। ਲੋਕ ਕਹਿ ਰਹੇ ਸੀ ਕਿ ਜੇਕਰ ਪੰਜਾਬ ਪੁਲਿਸ ਥਾਣੇ ਦੇ ਗੇਟ ਮੂਹਰੇ ਅਜਿਹੀ ਸਥਿਤੀ ਤੇ ਕਾਬੂ ਨਹੀਂ ਪਾ ਸਕਦੀ ਤਾਂ ਦੂਰ ਦੁਰਾਡੇ ਪਿੰਡਾਂ ਵਿੱਚ ਬੈਠੇ ਲੋਕ ਪੁਲਿਸ ਤੋਂ ਸੁਰੱਖਿਆ ਦੀ ਕੀ ਆਸ ਰੱਖ ਸਕਦੇ ਨੇ। ਇਸ ਵਾਇਰਲ ਵੀਡੀਓ ਸੰਬੰਧੀ ਜਦੋਂ ਥਾਣਾ ਪੁਲਿਸ ਕੋਤਵਾਲੀ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪਿੰਡ ਅਲੋਦੀਪੁਰ ਦੀਆਂ ਦੋ ਧਿਰਾਂ ਚਾਚੇ ਭਤੀਜੇ ਵਿਚਕਾਰ ਚੱਲ ਰਹੇ ਮਸਲੇ ਨੂੰ ਲੈ ਕੇ ਥਾਣੇ ਪਹੁੰਚੀਆਂ ਸੀ, ਪਰ ਜਿਵੇਂ ਹੀ ਉਹ ਥਾਣੇ ਦੀ ਬਿਲਡਿੰਗ ਤੋਂ ਬਾਹਰ ਆ ਕੇ ਰਾਜੀਨਾਮੇ ਦੀ ਗੱਲ ਕਰਨ ਲੱਗੇ ਤਾਂ ਆਪਸ ਵਿੱਚ ਹੀ ਉਲਝ ਗਏ। ਬੇਸ਼ੱਕ ਝਗੜੇ ਦੀ ਹਦੂਦ ਥਾਣਾ ਸਿਟੀ ਅਧੀਨ ਆਉਂਦੀ ਹੈ, ਪਰ ਫਿਰ ਵੀ ਦੋਵੇਂ ਧਿਰਾਂ ਵਿੱਚ ਸੁਲ੍ਹਾ ਕਰਵਾ ਦਿੱਤੀ ਹੈ। ਸਵਾਲ ਪੁਲਿਸ ਤੇ ਵੀ ਉੱਠਣੇ ਸੁਭਾਵਿਕ ਹਨ। ਲੋਕਾਂ ਦਾ ਕਹਿਣਾ ਹੈ ਕਿ ਵੱਧ ਰਹੇ ਕੋਰੋਨਾ ਨੂੰ ਲੈ ਕੇ ਸਰਕਾਰ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਹਨ, ਪਰ ਉਪਰੋਕਤ ਦੋਵੇਂ ਧਿਰਾਂ ਵੱਲੋਂ ਭਾਰੀ ਗਿਣਤੀ ਵਿੱਚ ਇਕੱਠ ਕਰਕੇ ਕੋਰੋਨਾ ਨਿਯਮਾਂ ਦੀ ਅਣਦੇਖੀ ਕੀਤੀ ਗਈ ਹੈ। ਅਜਿਹੇ ਵਿੱਚ ਧੜਾਧੜ ਚਲਾਨ ਕੱਟਣ ਵਾਲੀ ਪੁਲਿਸ ਨੂੰ ਅਜਿਹੇ ਲੋਕ ਨਜ਼ਰੀ ਕਿਉਂ ਨਹੀਂ ਆ ਰਹੇ, ਜਿਹੜੇ ਨਿਯਮਾਂ ਦੀ ਅਣਦੇਖੀ ਹੀ ਨਹੀਂ ਕਰਦੇ, ਸਗੋਂ ਕਾਨੂੰਨ ਨੂੰ ਵੀ ਹੱਥ ਵਿੱਚ ਲੈਂਦੇ ਹਨ।
ਅਲਾਉਦੀਪੁਰ ਦੇ ਹੀ ਇੱਕ ਚਾਚਾ ਭਤੀਜਾ, ਦੋਨੇ ਬਜ਼ੁਰਗ ਸੀ। ਉਹਨਾਂ ਦਾ ਕੋਈ ਆਪਸ ਵਿੱਚ ਥੋੜ੍ਹਾ ਜਿਹਾ ਜ਼ਮੀਨ ਦਾ ਕੋਈ ਕੋਈ ਖੇਤ ਦਾ ਕੋਈ ਹੈਗਾ ਸੀ ਥੋੜ੍ਹਾ ਝਗੜਾ। ਉਸ ਸੰਬੰਧ ਵਿੱਚ ਉਹ ਕੰਪਲੇਂਟ ਸੀ ਸਾਡੇ ਪਾਸ ਆਈ।
ਦੋਨੇ ਪਾਰਟੀਆਂ ਅਸੀਂ ਤਲਬ ਕੀਤੀਆਂ ਸੀ ਇੱਥੇ। ਉਹਨਾਂ ਦੇ ਆਪਸ ਵਿੱਚ ਰਾਜੀਨਾਮਾ ਹੋ ਗਿਆ ਰਾਜੀਨਾਮਾ ਹੋ ਗਿਆ ਰਾਜੀਨਾਮਾ ਹੋਣ ਤੋਂ ਬਾਅਦ ਸਹੁੰ ਉਪਰੰਤ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋ ਗਈ। ਉਹ ਲਿਖ ਕੇ ਸਾਨੂੰ ਚਲੇ ਗਏ ਚਲੇ ਗਏ। ਪਰ ਇਹ ਜਿਹੜਾ ਜਦੋਂ ਥਾਣੇ ਤੋਂ ਬਾਹਰਲੇ ਪਾਸੇ ਜਾਂਦੇ ਆ ਸੜਕ ਦੇ ਉੱਤੇ, ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਆਪਸ ਵਿੱਚ। ਤਕਰਾਰ ਹੁੰਦਿਆਂ ਸਾਰ ਆਪਸ ਵਿੱਚ ਥੋੜ੍ਹਾ ਬਹੁਤਾ ਹੋਰੋਂ ਮੁੱਕੀ ਹੋ ਗਏ। ਉਹ ਜਦੋਂ ਹੋ ਹੋਣ ਦੇ ਨਾਲ ਐਟ ਏ ਟਾਈਮ ਸਾਨੂੰ ਅੰਦਰ ਪਤਾ ਲੱਗਾ ਅਤੇ ਫੌਰੀ ਤੌਰ 'ਤੇ ਮੈਂ ਡਿਊਟੀ ਅਫਸਰ ਆਪਣਾ ਭੇਜਿਆ, ਨਾਲ ਅਸੀਂ ਮੁਲਾਜ਼ਮ ਚਲੇ ਗਏ। ਸਾਡੇ ਜਾਣ ਦੇ ਨਾਲ ਇਮੀਡੀਏਟਲੀ ਉਹਨਾਂ ਨੂੰ ਲਿਆਂਦਾ ਛੁਡਾ ਕੇ ਅਤੇ ਲੈ ਕੇ ਆਏ। ਅਤੇ ਆਉਂਦਿਆਂ ਸਾਰ ਹੀ ਉਹ ਬ ਜਿਹੜੇ ਬਜ਼ੁਰਗ ਸੀ ਉਹ ਮਾਫੀਆਂ ਮੰਗਣ ਲੱਗ ਪਏ ਇਹਨਾਂ ਨੂੰ, ਇਹਨੇ ਇੱਕ ਦੂਜੀ ਪਾਰਟੀ ਨਾਲ ਆਪਸ ਵਿੱਚ, ਅਤੇ ਰਾਜੀਨਾਮਾ ਸਾਡੀ ਕੋਈ ਗੱਲਬਾਤ ਨਹੀਂ ਹੋਈ, ਕੋਈ ਗੱਲਬਾਤ ਨਹੀਂ। ਅਤੇ ਦੋਵਾਂ ਨੇ ਆਪਸ ਵਿੱਚ ਹੀ ਇੱਕ ਦੂਜੇ ਕੋਲ ਮਾਫੀ ਮੰਗ ਕੇ ਅਤੇ ਆਪਸ ਵਿੱਚ ਰਾਜੀਨਾਮਾ ਕਰ ਲਿਆ। ਸਾਨੂੰ ਕੋਈ ਉਹਨਾਂ ਨੇ ਲਿਖਤੀ ਤੌਰ 'ਤੇ ਝਗੜੇ ਸੰਬੰਧੀ ਕੋਈ ਕੰਪਲੇਂਟ ਨਹੀਂ ਕੀਤੀ। ਔਰ ਇਸ ਸੰਬੰਧੀ ਮੈਂ ਡਿਊਟੀ ਅਫਸਰ ਸਿਟੀ ਥਾਣੇ ਵਾਲਿਆਂ ਦਾ ਵਕੂਆ ਬਣਦਾ ਸੀ, ਉਹਨਾਂ ਨੂੰ ਕੋ ਵੀ ਮਤਲਬ ਪਹਿਲੇ ਜਾਣੂ ਕਰਵਾ ਦਿੱਤਾ ਸੀ, ਪਰ ਦੁਬਾਰਾ ਜਦੋਂ ਇਹਨਾਂ ਨੇ ਇਮੀਡੀਏਟਲੀ ਸਾਨੂੰ ਰਾਜੀਨਾਮਾ ਦੇ ਦਿੱਤਾ ਲਿਖ ਕੇ, ਫਿਰ ਅਸੀਂ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਬਣਦੀ ਸੀ।
ਜਿਸ ਤਰ੍ਹਾਂ ਉਹ ਲੜ ਰਹੇ ਆ, ਵੀਡੀਓ ਵਾਇਰਲ ਹੋ ਰਹੀ ਆ ਥਾਣੇ ਦੇ ਬਾਹਰ, ਕਾਫੀ ਹੱਦ ਤੱਕ ਲੋਕਾਂ ਤੱਕ ਇਹ ਪਹੁੰਚੀ। ਜਿਸ ਤਰ੍ਹਾਂ ਕਰੋਨਾ ਮਹਾਂਮਾਰੀ ਚੱਲ ਰਹੀ ਆ, ਉਸ ਦੇ ਬਾਵਜੂਦ ਵੀ ਇਹ ਜਿਹੜੇ ਪਿੰਡਾਂ ਦੇ ਲੋਕ ਆ, ਇਹਨਾਂ ਨੂੰ ਅਵੇਅਰਨੈਸ ਨਹੀਂ ਕਰਦੇ ਕਿ ਇੰਨੇ ਲੋਕ ਜਿਹੜੇ ਸ਼ਹਿਰ ਦੇ ਵਿੱਚ ਨਹੀਂ ਆਉਣੇ ਚਾਹੀਦੇ, ਜਿਸ ਤਰ੍ਹਾਂ ਹੁਣ ਬਿਮਾਰੀ ਵਧਣ ਡਈ ਹੈ।
ਅਸੀਂ ਹੁਣ ਵੀ ਅੱਜ ਵੀ ਅਤੇ ਲਗਾਤਾਰ ਪਹਿਲਾਂ ਤੋਂ ਵੀ ਹੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਔਰ ਲਗਾਤਾਰ ਇਹਨਾਂ ਨੂੰ ਸਮਝਾ ਰਹੇ ਹਾਂ, ਲਗਾਤਾਰ ਪੰਚਾਇਤਾਂ ਨੂੰ ਅਗਾਹ ਕਰਦੇ ਹਾਂ। ਅੱਜ ਵੀ ਮੈਂ ਚੌਂ ਪੰਜਾਂ ਪਿੰਡਾਂ ਜਾ ਕੇ ਮੀਟਿੰਗ ਕਰਕੇ ਆਇਆ। ਉਹ ਸਾਰੇ ਟੋਟਲ ਸਾਰੇ ਹੀ ਪਿੰਡਾਂ ਵਿੱਚ ਜੈਲ ਅਫਸਰਾਂ ਨੂੰ ਭੇਜ ਕੇ ਅਤੇ ਅਗਵਾਹ ਕੀਤਾ ਹੋਇਆ ਆ। ਔਰ ਪਹਿਲਾਂ ਵੀ ਇਹਨਾਂ ਨੂੰ ਅਨਾਊਂਸਮੈਂਟਾਂ ਪਿੰਡਾਂ ਵਿੱਚ ਕਰ ਕਰਾ ਰਹੇ ਹਾਂ ਕਿ ਇਸ ਬਿਮਾਰੀ ਦੇ ਮੱਦੇਨਜ਼ਰ ਰੱਖਦੇ ਹੋਏ ਕਿ ਆਪਾਂ ਜ਼ਿਆਦਾ ਬੰਦੇ ਇਕੱਠ ਨਹੀਂ ਕਰ ਸਕਦੇ। ਔਰ ਅਸੀਂ ਬੁਲਾਏ ਵੀ ਸਿਰਫ ਓਨਲੀ ਜਿਹੜੇ ਆਏ ਕੰਪਲੇਂਟ ਵਾਲਾ ਅਤੇ ਕੰਪਲੇਂਟ ਦੇ ਖਿਲਾਫ ਸੀ, ਦੋਨੇ ਆਏ ਸੀ ਅਤੇ ਬਕਾਇਦਾ ਇੱਕ ਪਿੰਡ ਦਾ ਨਾਲ ਸਰਪੰਚ ਆਇਆ ਸੀ। ਇਹਨਾਂ ਨੇ ਆਪਸ ਵਿੱਚ ਸਮਝੌਤਾ ਕਰਾਤਾ। ਅੰਦਰ ਸਾਡੇ ਕੋਲ ਨਹੀਂ ਕੋਈ ਵੀ ਅੰਦਰ ਆਏ। ਉਹ ਬਾਅਦ ਜਦੋਂ ਝਗੜਾ ਹੋਇਆ ਇਹਨਾਂ ਦਾ ਆਪਸ ਵਿੱਚ ਬਾਹਰ ਕਿਤੇ ਕੀਤਾ ਵਾ ਇਹਨਾਂ ਨੇ ਕੋਈ ਆਉਣ 'ਤੇ, ਅਤੇ ਉਹਦੇ ਸੰਬੰਧ 'ਚ ਅਸੀਂ ਜ਼ਰੂਰ ਬੁਲਾ ਕੇ ਮੁੜ ਕੇ ਇਮੀਡੀਏਟਲੀ ਸਾਨੂੰ ਉਹ ਕਹਿੰਦੇ ਕਿ ਸਾਡਾ ਰਾਜੀਨਾਮਾ ਕਰੋਨਾ ਵਾਇਰਸ ਨੂੰ ਰੱਖ ਰੱਖਦਿਆਂ ਹੋਏ ਬੰਦੇ ਨੇ ਰੱਖਦੇ ਹੋਏ ਕਿ ਜਿਵੇਂ ਅਦਾਲਤਾਂ ਵੀ ਸਾਰੀਆਂ ਬੰਦ ਹੈ, ਅਤੇ ਇਮੀਡੀਏਟਲੀ ਉਹਨਾਂ ਜੋ ਰਾਜੀਨਾਮਾ ਸਾਨੂੰ ਦੇ ਦਿੱਤਾ ਅਤੇ ਕੋਈ ਕਾਰਵਾਈ ਨਹੀਂ ਕਰਨੀ, ਅਤੇ ਅਸੀਂ ਵੀ ਇਮੀਡੀਏਟਲੀ ਉਹਨਾਂ ਨੂੰ ਫਾਰਗ ਕਰਕੇ ਭੇਜ ਦਿੱਤਾ ਜੀ।
ਜਿਨ੍ਹਾਂ ਦੀ ਹੱਦ ਪੈਂਦੀ ਆ ਸਿਟੀ ਥਾਣਾ, ਜਿਸ ਤਰ੍ਹਾਂ ਕੋਤਵਾਲੀ ਥਾਣੇ ਦੇ ਮੂਹਰੇ ਜਿੱਥੇ ਝਗੜਾ ਹੋਇਆ ਵਾ, ਉਹਦੀ ਹੱਦ ਪੈਂਦੀ ਹੈ ਸਿਟੀ ਥਾਣਾ। ਸਿਟੀ ਥਾਣੇ ਵਾਲਿਆਂ ਨੂੰ ਤੁਸੀਂ ਇਤਲਾਹ ਕੀਤੀ ਕਿ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਜਾਂ ਨਹੀਂ ਕੀਤੀ ਗਈ?
ਪਰ ਉਹ ਲੋੜ ਹੀ ਨਹੀਂ ਪਈ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਸਾਨੂੰ ਨੇ ਕੋਈ ਕੰਪਲੇਂਟ ਹੀ ਨਹੀਂ ਕੀਤੀ। ਉਹ ਦੂਜੀ ਪਾਰਟੀ ਨੇ, ਕਿਸੇ ਨੇ ਵੀ ਦੋਨਾਂ ਪਾਰਟੀਆਂ 'ਚੋਂ ਕੋਈ ਕੰਪਲੇਂਟ ਨਹੀਂ ਕੀਤੀ।
पुलिस वाले मेरे हिसाब से क्या कर रहे हैं, मेरे ये नहीं समझ में आ रहा है। पुलिस वाले क्या कर रहे हैं? ये तो पल्ला नहीं पता। अरे इनको हटा दो।
ਕੱਟ ਜਿਹੜਾ ਮੋਬਾਈਲ।